ਹਮੇਸ਼ਾ ਮੇਰੀ ਸਟਰੈਂਥ ਰਹੇਗਾ ਮੇਰੀ ਹਰ ਚੀਜ਼ ਤੇ ਮੇਰਾ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖਦਾ ਉਹੀ ਲੈ ਦਿੰਦੇ ਸੀ ਇੱਕ ਤੇ ਮੇਰਾ ਇਹ ਜਿਹੜਾ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਡਿਗ੍ਰੇਡ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਦੇਖਣਾ ਚਾਹੁੰਦੇ ਸੀ ਉਹੀ ਬਣ ਕੇ ਦਿਖਾਵਾਂਗੀ ਮੈਂ ਆਖਿਐ ਆਪਣੇ ਐਨਰੋਗੀ ਫੀਲ ਕਰਦੇ ਸੀ ਕਿ ਮਰਿੰਦਰ ਸਿੰਘ ਨੂੰ ਤੇ ਮੇਰੇ ਪਾਪਾ ਨੇ ਤੇ ਮੇਰੇ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜਦ ਬਾਹਰੋਂ ਨਾਲ ਜਿੁੱਟੀਆਂ ਹੈ ਫਿਰ ਮੈਂ ਰਨ ਕਰਦੀ ਹੈ ਚੀਜ਼ ਤੇ ਬਹੁਤ ਚੀਜ਼ਾਂ ਅਦਰ ਵਿੱਚ ਰਹਿ ਗਿਆ ਨੇ ਪਰਿਵਾਰੀਆਂ ਅੱਜ ਤਾਂ ਆਪਣੀ ਕੁਮਾਈ ਹੋਈ ਕਿੱਸਾ ਤੇ ਅਨੁਆਸ਼ ਕਰਾਂ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਉਣੇ ਸੀਆ ਹੁਣ ਤੇ ਸਾਰਾ ਕੁਝ ਟੁੱਟ ਗਿਆ ਵਿਛੜ ਗਿਆ ਆਈ ਹੋਪ ਕਿ ਸੀ 91 ਕੇ ਮੇਰੀ ਸਾਰੀਆਂ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਵੀ ਸਟਰੈਂਥ ਬਣ ਕੇ ਰਹੋਗੇ ਖੁਸ਼ੀਆਂ

ਇਕ ਤਰ੍ਹਾਂ ਇਹ ਜੋ ਥੋੜਾ ਸ਼ਾਇ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਡਿਗਰੇਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਹ ਨਹੀਂ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਵੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਵਿਖਾਵਾਂਗੀ ਮੈਂ ਆਪਣੇ ਆਪ ਨੇ ਨਾਲ ਰੋਗੀ ਜੀ ਕਰਦੇ ਸੀ ਗੀਤ ਵਿਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜਦੋਂ ਨਾਲ ਦੀ ਚੁੜੀ ਹੈ ਤੇ ਮਨਾਨ ਕਰਦੀ ਹੈ ਚੀਜ਼ ਤੇ ਬਹੁਤ ਚੀਜ਼ਾਂ ਅੱਗੇ ਵਿੱਚ ਰਹਿ ਗਿਆ ਨੇ ਪਰਣ ਵਾਲੀਆਂ ਅਰੇ ਇਹਨਾਂ ਅਪਲੀਕੋ ਮਾਈ ਹੋਈ ਫੈਸਲਾ ਤੇ ਦਾ ਨੈਸ਼ ਕਰਾਨੀ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਣ ਆਇਆ ਤੇ ਅਸੀਂ ਸਾਰਾ ਕੁਝ ਟੁੱਟਿਆ ਜਾਂ ਵਿਖਿਆ ਆਈ ਹੋਪ ਕਿ ਤੁਸੀਂ ਰਾਈਟ ਬਣ ਕੇ ਮੇਰੀ ਸਾਇਆ ਪ੍ਰੋਬਲਮਸ ਨੂੰ ਦੂਰ ਕਰੋਗੇ ਮੇਰੀ ਉਹਦਾ ਹੀ ਸਟਰੈਂਥ ਬਣ ਕੇ ਰਹੋਗੇ ਪੁਨੇਸ਼ਾ ਜਿੱਦਾਂ ਤੁਸੀਂ ਆਪਣੀ ਫੀਲਡ 'ਚ ਆਪਣਾ ਨਾਮ ਰੌਸ਼ਨ ਕੀਤਾ ਹਾਂ ਮੈਂ ਆਪਣੀ ਫੀਲਡ 'ਚ ਕੋਸ਼ਿਸ਼ ਕਰਾਂਗੀ ਤੁਹਾਡੇ ਜਿਹਾ ਕਰ ਪਾਵਾਂ ਬਸ ਇਹੀ ਨੇ ਗ੍ਰੇਟ ਹੈ ਕਿ ਤੇਰੀ ਹਿੰਮਤ ਹੀ ਪੈ ਪਾਈ ਤਾਂ ਨਾ ਪੱਕਾ ਕਰਕੇ ਕਹਿੰਦੀ ਕਿ ਪਾਪਾ ਆਈ ਲਵ ਯੂ ਐਂਡ ਆਈ ਆਲਵੇਸ ਵਿਲ ਐਂਡ ਆਈ ਮਿਸ ਯੂ ਸੋ ਮਚ ਤੇ ਸਾਰੇ ਨੇ ਕਿ ਪਲੀਜ਼ ਸਾਡੀ ਸਪੋਰਟ ਕਰੇ ਥੈਂਕ ਯੂ ਸੋ ਮਚ ਕਿ ਮੇਰੇ ਸਾਡੇ ਸੀ ਹਮੇਸ਼ਾ ਮੇਰੀ ਸਟਰੈਂਥ ਰਹੇਗਾ ਮੇਰੀ ਹਰ ਚੀਜ਼ ਤੇ ਮੈਨੂੰ ਸਪੋਰਟ ਕਰਦੇ ਸੀ ਜਿਹੜੀ ਚੀਜ਼ ਤੇ ਹੱਥ ਰੱਖ ਦਿੱਤਾ ਉਹੀ ਲੈ ਦਿੰਦੇ ਸੀਗੇ ਇੱਕ ਤੇ ਮੇਰਾ ਨੇਚਰ ਥੋੜਾ ਸ਼ਾਇਆ ਹੈ ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ ਤੁਸੀਂ ਜਿਵੇਂ ਚਾਹੁੰਦੇ ਸੀ ਉਵੇਂ ਹੀ ਹੋਏਗਾ ਅੱਗੇ ਵੀ ਤੁਸੀਂ ਮੈਨੂੰ ਡਾਕਟਰ ਬਣੇ ਦੇਖਣਾ ਚਾਹੁੰਦੇ ਸੀ ਉਹ ਵੀ ਬਣ ਕੇ ਦਿਖਾਵਾਂਗੀ ਮੈਂ ਆਖਿ ਆਪਨੇ ਇਹਨਾਂ ਰੋਗੀ ਸੀ ਕਿ ਕਰਦੇ ਸੀ ਕਿ ਵਿਰਿੰਦਰ ਸਿੰਘ ਨੂੰ ਮੇਰੇ ਪਾਪਾ ਨੇ ਤੇ ਮੇਰੀ ਫਰੈਂਡਸ ਤੇ ਸੁਣ ਕੇ ਤਾਂ ਕਿੰਨਾ ਸ਼ੌਕਿੰਗ ਰਿਐਕਸ਼ਨ ਮੇਰਾ ਜੇ ਬਾਅਦ ਸੁਣਨਾ ਜੀ ਚੁਣੀ ਹੈ ਤੇ ਮਨਵਾਣ ਕਰਦੀ ਹੈ ਚੀਜ਼ ਤੇ ਬਹੁਤ ਚੀਜ਼ਾਂ ਅੰਦਰ ਵਿੱਚ ਰਹਿ ਗਈਆਂ ਨੇ ਪਰਨਵਾਰੀਆਂ ਅਰੇ ਤੇ ਮੈਂ ਆਪਣੀ ਕੁਮਾਈ ਹੋਈ ਪੈਸਾ ਦੇ ਨਾਲ ਸ਼ਰਮ ਕਰਾਈ ਸੀਗੀ ਤੇ ਬਹੁਤ ਸਾਰੀ ਮੈਮਰੀਜ਼ ਬਣਾਣ ਆ ਸੀ ਗਿਆ ਹੁਣ ਤੇ ਸਾਰਾ ਕੁਝ ਟੁੱਟਿਆ ਜਾਂ ਵਿਛੜਿਆ ਹੈ

thank you, thank you.